ਮੈਂ ਬੜਾ ਫਖਰ ਮਹਿਸੂਸ ਕਰ ਰਿਹਾ ਅੱਜ ਸਾਡੇ ਪੰਜਾਬ ਹੀ ਨਹੀਂ ਪੂਰੇ ਇੰਡੀਆ ਨਹੀਂ ਬਲਕਿ ਹਿੰਦੂਸਤਾਨ ਆਪਣਾ ਪੂਰੀ ਦੁਨੀਆ ਦੇ ਵਿੱਚ ਜਿਨ੍ਹਾਂ ਦਾ ਨਾਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਸਾਡੇ 5 ਵਾਰ ਦੇ ਮੁੱਖ ਮੰਤਰੀ ਰਹੇ ਉਹ ਸਾਨੂੰ ਬੜਾ ਫਖਰ ਆ ਇਹਨਾਂ ਤੇ ਇਹਨਾਂ ਨੇ ਸਾਡੇ ਜ਼ਿਲ੍ਹੇ ਮਠੰਡੇ ਦੇ ਵਿੱਚ ਬਹੁਤ ਹੀ ਵਧੀਆ ਕੰਮ ਕੀਤੇ ਔਰ ਇਹ ਸਾਡੇ ਮੰਡੀ ਦੇ ਵਿੱਚ ਮੇਰਾ ਖਿਆਲ ਆ ਵੀ ਸਭ ਤੋਂ ਵੱਧ ਵਾਰ ਇਹ ਕਿ ਚੱਕਣ ਲਾਇਆ ਔਰ ਅੱਜ ਜੋ ਮੈਂ ਇਹ ਮਾਡਲ ਤਿਆਰ ਕੀਤਾ ਇਹ ਸੁਸ਼ੀਲ ਕੁਮਾਰ ਗੋਲਡੀ ਸੰਗਤ ਜੋ ਕਿ ਮੌਜੂਦਾ ਨਗਰ ਕੌਂਸਲ ਪ੍ਰਧਾਨ ਵੀ ਨਾ ਔਰ ਮਠੰਡਾ ਦੇ ਸ਼ਹਿਰੀ ਪ੍ਰਧਾਨ ਨਾ ਉਹਨਾਂ ਨੇ ਮੈਨੂੰ ਕਿਹਾ ਕਿ ਆਪਾਂ ਬਾਦੂ ਸਾਹਿਬ ਜੀ ਦਾ 98 ਮਾ ਜਨਮ ਦਿਨ ਆ ਰਿਹਾ ਤੇ ਆਪਾਂ ਮਾਡਲ ਤਿਆਰ ਕਰਨਾ ਮੂਰਤੀ ਤਿਆਰ ਕਰਨੀ ਆ ਤੇ ਮੈਂ ਇਹਨਾਂ ਦੇ ਕਹਿਣ ਤੇ ਮੂਰਤੀ ਤਿਆਰ ਕੀਤੀ ਕਿ ਅੱਜ ਮੈਂ ਬੜਾ ਫਖਰ ਮਹਿਸੂਸ ਕਰ ਰਿਹਾ ਕਿ ਐਡੀ ਵੱਡੀ ਸ਼ਖਸੀਅਤ ਦੀ ਮੂਰਤੀ ਤਿਆਰ ਕੀਤੀ ਗਈ ਆ ਜੋ ਕਿ ਸਾਡੇ ਬਹਿਣੀਵਾਲ ਕਲਚਰ ਪਾਰਕ ਦੇ ਵਿੱਚ ਜਿੱਥੇ ਮੈਂ ਅਕਸਰ ਆਪਣੀ ਮੋਡਲਿੰਗ ਕਰਦਾ ਇੱਥੇ ਖੜੇ ਆ ਤਿਆਰ ਕੀਤੀ ਇਹਦੇ ਵਿੱਚ ਮੇਰੇ ਬੇਟੇ ਦਾ ਬੜਾ ਵੱਡਾ ਯੋਗਦਾਨ ਰਿਹਾ ਆਸ਼ੂ ਮੇਰਾ ਬੇਟਾ ਉਹਦਾ ਵੀ ਯੋਗਦਾਨ ਆ ਕਿੰਨਾ ਟਾਈਮ ਲੱਗਿਆ ਤੁਹਾਨੂੰ ਬਣਾਉਣ ਤੇ ਦਸਾਰ ਵੀ ਤੁਸੀਂ ਉਸੇ ਤਰ੍ਹਾਂ ਸਜਾਈ ਹੋਈ ਹੈ ਨਾ ਹਾਂ ਇਹ ਇਹਨੂੰ ਤਕਰੀਬਨ ਮੈਨੂੰ ਇੱਕ ਹਫਤਾ ਲੱਗਿਆ ਤੇ ਇੱਕ ਹਫਤੇ ਦੇ ਵਿੱਚ ਮੈਨੂੰ ਡਿਜ਼ਾਈਨ ਕੀਤਾ ਦਸਾਰ ਮੁੰਡਾ ਸਾਡੇ ਇੱਕ ਬੇਟਾ ਹੈਗਾ ਉਹ ਬਣ ਕੇ ਜਾਂਦਾ ਮਮਤਾ ਬਣਵਾਉਣਾ ਹੁੰਦਾ ਔਰ ਦੂਸਰੀ ਗੱਲ ਕੀ ਆ ਕਿ ਅੱਜ ਸ਼ੇਲ ਗੋਲਡੀ ਜੀ ਇੱਥੇ ਪਹੁੰਚੇ ਹੋਏ ਨਾ ਔਰ ਉਹਨਾਂ ਨੇ ਫੁੱਲ ਅਰਪਣ ਕੀਤੇ ਨੇ ਨਾ ਵਾਲਾ ਅਰਪਣ ਕੀਤਾ ਸਾਡੇ ਲਈ ਬਹੁਤ ਵੱਡੀ ਗੱਲ ਅਤੇ ਪੰਥਕ ਸਿਆਸਤ ਦੇ ਮਹਾਰਥੀ ਕਿਸਾਨ ਮਜ਼ਦੂਰ ਅਤੇ ਗਰੀਬਾਂ ਦੇ ਮਸੀਹਾ ਅਤੇ ਪੰਜਾਬ ਦੇ ਸਦਭਾਵਨਾ ਦੂਤ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ 98 ਜਨਮ ਦਿਨ ਤੇ ਅੱਜ ਇਹਨਾਂ ਨੂੰ ਮੈਂ ਕੋਟੀ ਕੋਟੀ ਨਮਨ ਕਰਦਾ ਤੇ ਇਹਨਾਂ ਪ੍ਰਕਾਸ਼ ਸਿੰਘ ਬਾਦਲ ਜੀ ਨੇ ਜਿਹੜੇ ਸਖਸ਼ੀਤ ਹੈ ਉਹ ਸਿਰਫ ਪੰਜਾਬ ਜਾਂ ਹਿੰਦੁਸਤਾਨ ਦੀ ਨਹੀਂ ਇਹ ਦੁਨੀਆ ਦੀ ਬਹੁਤ ਵੱਡੀ ਸਖਸ਼ੀਤ ਹੈ ਇਹਨਾਂ ਨੇ ਹਮੇਸ਼ਾ ਗਰੀਬਾਂ ਮਜ਼ਦੂਰਾਂ ਕਿਸਾਨਾਂ ਵਾਸਤੇ ਬਹੁਤ ਕੰਮ ਕੀਤਾ ਹੈ ਤੇ ਪੰਜਾਬ ਦੀ ਤਰੱਕੀ ਵੀ ਤੇ ਬਹੁਤ ਵੱਡਾ ਯੋਗਦਾਨ ਹੈ ਪਰ ਮੈਂ ਮੰਨਦਾ ਸਭ ਤੋਂ ਵੱਡਾ ਵੱਧ ਯੋਗਦਾਨ ਇਹਨਾਂ ਦਾ ਹੈ ਜਿਹੜਾ ਇਹਨਾਂ ਨੇ ਪੰਜਾਬ ਦੇ ਵੱਖ-ਵੱਖ ਫਿਰਕਿਆਂ ਵਿੱਚ ਸਦਭਾਵਨਾ ਕਾਇਮ ਰੱਖੀ ਦੇਖਿਆ ਆਪਾਂ ਦੇਖਦੇ ਹਿੰਦੁਸਤਾਨ ਦੇ ਕਈ ਧਾਰਮਿਕ ਮਤਲਬ ਕਿ ਦੰਗੇ ਵੀ ਹੁੰਦੇ ਆ ਫਸਾਦ ਵੀ ਹੁੰਦੇ ਆ ਹਿੰਦੁਸਤਾਨ ਦੇ ਵੱਖ-ਵੱਖ ਰਾਜ ਪਰ ਪੰਜਾਬ ਇੱਕ ਅਜਿਹਾ ਰਾਜ ਹੈ ਇੱਥੇ ਇਹ ਮਤਲਬ ਕਿ ਵੰਡਭਾਗੀ ਘਟਨਾ ਕਦੇ ਨਹੀਂ ਹੋਈ ਉਹਦਾ ਕਾਰਨ ਇੱਕੋ ਇੱਕ ਮੈਂ ਮੰਨਦਾ ਜਿਹੜੇ ਪੰਜਾਬ ਦੇ ਪੰਜ ਵਾਰ ਦੇ ਮੁਖਵੰਤੇ ਰਹੇ ਸਰਦਾਰ ਪ੍ਰਕਾਸ਼ ਸਿੰਘ ਬਾਦਲੀ ਨੇ ਜੋ ਕਿ ਇਹਨਾਂ ਨੇ ਇਹਨਾਂ ਹੀ ਰਾਜਨੀਤੀ ਦੀ ਸਿਰਫ ਵਿਕਾਸ ਦੀ ਰਾਜਨੀਤੀ ਸੀ ਇਹਨਾਂ ਨੇ ਤਾਂ ਧਾਰਮਿਕ ਰੰਗਾਂ ਦੇਣ ਦੀ ਕੋਸ਼ਿਸ਼ ਹੀ ਨਹੀਂ ਕੀਤੀ ਇਹਨਾਂ ਨੇ ਜੇ ਆਪ ਸਾਰਿਆਂ ਨੂੰ ਜਿਵੇਂ ਤੀਰਸਥਾਨ ਬਣਾਏ ਇੱਥੇ ਵੱਤਵਾ ਸਿੱਖ ਤੀਰਸਥਾਨ ਬਣਾਏ ਉੱਥੇ ਹਿੰਦੂਸਤਾਨ ਦੇ ਤੀਰਸਥਾਨ ਬਣਾਏ ਤੇ ਮੁਸਲਮ ਭਾਈਚਾਰੇਨ ਵਾਸਤੇ ਵੀ ਇਹਨਾਂ ਨੇ ਬੱਸਾਂ ਚਲਾਈਆਂ ਤੀਰਥਾਂ ਵਾਸਤੇ ਤੇ ਇਸ ਕਰਕੇ ਅੱਜ ਸ਼੍ਰੀ ਰਾਮਪੁਰ ਲਈ ਬਹਿਨੀਵਾਲ ਜੀ ਰਾਮਾ ਮੰਡੀ ਤੋਂ ਇਹਨਾਂ ਨੇ ਅੱਜ ਬਹੁਤ ਵਧੀਆ ਕਾਰਜ ਕੀਤਾ ਜਿ ਕੋ ਐਡੀ ਮਾਨਸ ਵੀਰ ਦਾ ਮਤਲਬ ਕਿ ਅੱਜ ਸਟੈਚੂ ਤਿਆਰ ਕੀਤਾ ਹੈ ਤੇ ਮੈਨੂੰ ਇਹ ਮਤਲਬ ਕਿ ਇਹ ਤੋਂ ਸਟੈਚੂ ਦੇ ਲੋਕ ਅਰਪਣ ਕਰਨ ਦਾ ਮੈਨੂੰ ਜਿਹੜਾ ਮਾਨ ਬਖਸ਼ਿਆ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਹਾਂ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲਾਏ ਇਹ ਮਤਲਬ ਕਿ ਕੋਈ ਪੈਰਾਸ਼ੂਟ ਲੀਡਰ ਨਹੀਂ ਸੀ ਇਹ ਲੋਕਾਂ ਦੇ ਲੋਕਾਂ ਦੇ ਨੇਤਾ ਸੀ ਕਿਉਂਕਿ ਇਹਨਾਂ ਨੇ ਆਪਣਾ ਜੀਵਨ ਮਤਲਬ ਕਿ 1977 ਜਨਮ ਜਨਮਤੀ ਇਹਨਾਂ ਦਾ 1947 ਜੇ ਪਹਿਲਾ ਸਰਪੰਚ ਬਣ ਕੇ ਸੀ ਉਦੋਂ ਬਾਅਦ ਬਲਾਸੰਤੀ ਚੇਅਰਮੈਨ ਨੇ ਪ੍ਰਕਾਸ਼ ਸਿੰਘ ਬਾਦਲ ਜੀ 43 ਸਾਲਾਂ ਵਿੱਚ ਮੁੱਖ ਮੰਤਰੀ ਬਣ ਗਏ 1977 ਵਿੱਚ ਉਹ ਪੰਜਾਬ ਦੇ ਸਭ ਤੋਂ ਛੋਟੀ ਉਮਰ ਦੇ ਮੁੱਖ ਮੰਤਰੀ ਸੀ ਤੇ ਜਦੋਂ 2017 ਵਿੱਚ ਇਹ ਲਾਸਟ ਟਾਈਮ ਮੁੱਖ ਮੰਤਰੀ ਆ ਉਦੋਂ ਇਹਨਾਂ ਦੀ ਉਮਰ 90 ਸਾਲ ਦੇ ਲਗਭਗ ਸੀ ਉਹ ਵੀ ਇਹ ਪੰਜਾਬ ਦੇ ਸਭ ਤੋਂ ਵੱਡੀ ਉਮਰ ਦੇ ਮੁੱਖ ਮੰਤਰੀ ਵਜੋਂ ਇਹਨਾਂ ਨੂੰ ਜਾਣਿਆ ਜਾਂਦਾ ਜਿਹੜਾ ਸੈਚੂ ਤੇ ਆਰਕੀਟੈਕਟ ਸਭ ਨਾਲ ਲੱਗਦਾ ਵੀ ਬਾਦਲ ਸਾਹਿਬ ਜਿਵੇਂ ਬੋਲਣਗੇ ਜਾਂ ਬਾਦਲ ਸਾਹਿਬ ਬੈਠੇ ਹੁੰਦੇ ਆ ਇਹਦਾ ਬਿਲਕੁਲ ਜੀ ਬਿਲਕੁਲ ਜੀ ਮੈਨਾਂ ਇਹਨਾਂ ਦੇ ਜਿਹੜੇ ਪੱਗ ਬਣੀਆਂ ਉਹਨਾਂ ਦੇਖ ਬਹੁਤ ਖਾਨ ਕਿਉਂਕਿ ਬਾਦਲ ਸਾਹਿਬ ਬਿਲਕੁਲ ਆਈਂ ਪਰਮਾਨੰਦਰ ਜੀ ਨਾਲ ਮ ਮਿਲਦਾ ਹੁੰਦਾ ਹੀ ਇਹ ਇਹਨਾਂ ਦੇ ਆਏ ਵੈਸੇ ਥੋੜੀ ਢਿੱਲੀ ਭਗਵਾਂਦੇ ਉਹਵੇਂ ਇਹਨਾਂ ਨੇ ਨੀਲੀ ਤੇ ਜਿਹੜੀ ਢਿੱਲੀ ਭਗਵਨੀ ਹੈ ਤੇ ਸ਼ਾਇਦ ਬਹੁਤ ਵਧੀਆ ਹੂ ਬੂ ਇਹਨਾਂ ਨੇ ਜਦ ਤਿਆਰ ਕੀਤਾ ਇਹਨਾਂ ਦੀ ਕਲਾ ਦੇ ਮੈਂ ਬਹੁਤ ਮਤਲਬ ਕਿ ਫੈਨ ਹੋ ਗਿਆ